ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਦਾ ਆਪਣੇ ਚੈਨਲ animalssupporterfamily ਤੇ YouTube channel ਤੇ। ਦੋਸਤੋ, ਅੱਜ ਸੇਲ ਵਾਸਤੇ ਪਸ਼ੂ ਪਸ਼ੂਆਂ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਤੁਹਾਡੇ ਕੋਲੇ ਤੇ ਜਾਣਕਾਰੀ ਲਵਾਂਗੇ, ਬਾਕੀ ਸਾਰੀ ਡਿਟੇਲ ਜੱਗਾ ਸਿੰਘ ਤੋਂ ਲਵਾਂਗੇ। ਇਹ ਪਸ਼ੂ ਜਿਹੜੇ ਖੜੇ ਨੇ ਦੋਸਤੋ, ਪਿੰਡ ਬਹਿਣੀਵਾਲ, ਜ਼ਿਲ੍ਹਾ ਮਾਨਸਾ, ਮਾਨਸਾ ਤੋਂ ਤਲਵੰਡੀ ਸਾਬੋ ਰੋਡ ਦੇ ਉੱਤੇ ਇਹ ਪਿੰਡ ਪੈ ਜਾਂਦਾ ਹੈਗਾ। ਬਾਕੀ ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ ਪਸ਼ੂ ਆਪਾਂ, ਕਿੰਨਾ ਕਿੰਨਾ ਦੁੱਧ ਹੈ, ਕਿਹੜੇ ਕਿਹੜੇ ਪਸ਼ੂ ਵਿਕਾਊ ਨੇ, ਉਹ ਵੀ ਜਾਣਕਾਰੀ ਲਵਾਂਗੇ ਸਾਰੇ। ਦੋਸਤੋ, ਜਿਹੜੇ ਪਸ਼ੂ ਨੇ ਇਹ ਆਹ ਝੋਟੀ ਹੈਗੀ ਜਿਹੜੀ, ਇਹ ਵੀ ਚੰਗੀ ਦੁੱਧ ਵਾਲੀ ਝੋਟੀ ਲੱਗਦੀ ਹੈਗੀ। ਬਾਕੀ ਆਪਾਂ ਜਾਣਕਾਰੀ ਜੱਗਾ ਸਿੰਘ ਤੋਂ ਲੈਨੇ ਆ। ਹਾਂਜੀ ਜੱਗਾ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਜਿਹੜੀ ਇਹ ਝੋਟੀ ਜਿਹੜੀ ਆਪਾਂ ਸਕਰੀਨ ਤੇ ਦਿਖਾਉਣੇ ਆ ਹਨਾ, ਇਹ ਕਿੰਨਵੇਂ ਸੂਏ ਝੋਟੀ ਹੈਗੀ?
ਇਹ ਤੀਜੇ ਸੂਏ ਜੀ।
ਤੀਜਾ ਸੂਆ ਝੋਟੀ ਹੈ।
ਤੀਜਾ ਸੂਆ ਜੀ।
ਇਹ ਆਪਣੀ ਲੈਤੀ ਹੋਈ ਹੈ ਕਿ ਘਰ ਦੀ ਰੱਖੀ?
ਇਹ ਘਰ ਦੀ ਹੈ ਜੀ।
ਇਹ ਘਰ ਦੀ ਹੈ ਜੀ, ਠੀਕ ਹੈ ਜੀ।
ਘਰ ਦੀ।
ਤੇ ਕਿੰਨਾ ਦੁੱਧ ਤਿਆਰ ਹੈ ਜੀ ਹੁਣ?
ਦੁੱਧ ਹੁਣ ਬਾਰਾਂ ਲੀਟਰ ਤਿਆਰ ਹੈ, ਦਸਵਾਂ ਦਿਨ ਅੱਜ ਸੂਈ ਨੂੰ।
ਦਸਵਾਂ ਦਿਨ ਸੂਈ ਨੂੰ ਬਾਰਾਂ ਲੀਟਰ ਦੁੱਧ ਨੂੰ ਤਿਆਰ ਹੈ।
ਬਾਰਾਂ ਲੀਟਰ ਤਿਆਰ ਹੈ।
ਠੀਕ ਹੈ ਜੀ। ਤੇ ਚੌਦਾਂ ਪਲੱਸ ਕੱਢਿਆ ਹੋਇਆ ਹੈਗਾ ਦੋਸਤੋ, ਚੌਦਾਂ ਲੀਟਰ ਦੁੱਧ ਇਹਨੇ ਕੱਢਿਆ ਹੋਇਆ।
ਚੌਦਾਂ ਪਲੱਸ ਕੱਢਿਆ ਹੋਇਆ ਨੇ।
ਬਾਕੀ ਆਪਾਂ ਮੱਝ ਤੋਰ ਕੇ ਦਿਖਾਉਣੇ ਹੈਗੇ ਤੇ ਬਾਕੀ ਜਿਹੜੀ ਡਿਟੇਲ ਆ, ਤੁਸੀਂ ਫੋਨ ਨੰਬਰ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ ਤੇ ਫੋਨ ਤੇ ਤੁਸੀਂ ਕਨਫਰਮ ਕਰਨੀ ਹੈ। ਤੀਜੇ ਸੂਏ ਦੋਸਤੋ ਮੱਝ ਹੈ ਇਹ, ਹਾਈਟ ਵਗੈਰਾ ਚੰਗੀ ਹੈ, ਸਿੰਗਾਂ ਦੀ ਤੁਸੀਂ ਚੈੱਕ ਕਰ ਲਓ। ਥਣ ਦੋਸਤੋ, ਜਿਹੜਾ ਥਣ ਲੇਵਾ, ਸਰੀਰਕ ਬਣਤਰ ਬਹੁਤ ਚੰਗੇ, ਪਿੱਠ ਪੁੜੇ ਦੀ ਮੱਝ ਆ, ਕੱਲਾ ਕੱਲਾ ਜਿਹੜਾ ਹੈਗਾ ਥਣ ਲੱਗਿਆ ਹੋਇਆ ਹੈਗਾ। ਦੁੱਧ ਜਿਹੜਾ ਹੈਗਾ ਜਿੰਨਾ ਕਹਿ ਦਿੱਤਾ ਗਿਆ ਚੌਦਾਂ ਲੀਟਰ ਤਿਆਰ, ਬਾਰਾਂ ਲੀਟਰ, ਸੌਰੀ, ਬਾਰਾਂ ਲੀਟਰ ਦੁੱਧ ਤਿਆਰ ਹੈਗਾ। ਹੁਣ ਚਵਾ ਕੇ ਤੁਹਾਨੂੰ ਜੇ ਕਿਸੇ ਵੀਰ ਨੇ ਲੈਣੀ ਹੋਵੇ ਤੇ ਤਸੱਲੀ ਕਰਕੇ ਬਾਰਾਂ ਲੀਟਰ ਦੁੱਧ ਤੁਹਾਨੂੰ ਚਵਾ ਕੇ ਦੇਣਗੇ। ਬਾਕੀ ਆਪਾਂ ਅਗਲੇ ਜਿਹੜਾ ਡੰਗਰ ਇਹਨਾਂ ਦਾ ਵਿਕਾਊ ਆ, ਉਹਦੀ ਵੀ ਜਾਣਕਾਰੀ ਲੈ ਕੇ ਦਿੰਨੇ ਆ ਤੁਹਾਨੂੰ। ਤੋਂ ਜਿਹੜਾ ਆਹਾ ਤੀਜੇ ਸੂਏ ਮੱਝ ਸੀਗੀ, ਉਹਦਾ ਬੱਚਾ ਹੈਗਾ ਤੇ ਦੂਜੇ ਪਸ਼ੂ ਦੀ ਆਪਾਂ ਜਾਣਕਾਰੀ ਤੁਹਾਨੂੰ ਦਵਾਉਣੇ ਆ। ਹਾਂਜੀ ਬਾਈ ਜੀ, ਜਿਹੜੀ ਇਹ ਮੱਝ ਆਪਾਂ ਸਕਰੀਨ ਤੇ ਦੇਖੀ ਜਾਂਦੀ, ਇਹਦੀ ਕੀ ਡਿਟੇਲ ਹੈ, ਕਿਹੜਾ ਮਤਲਬ ਕਿੰਨਵੇਂ ਸੂਏ ਹੈ ਹੁਣ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਦੂਜਾ ਸੂਆ।
ਹੁਣ ਦੁੱਧ ਕਿੰਨਾ ਤਿਆਰ ਹੈ?
ਦੁੱਧ ਨੌਂ ਪਲੱਸ ਤਿਆਰ ਹੈ।
ਨੌਂ ਪਲੱਸ ਜੀ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਹੋਈ ਹੈ?
ਸੂਈ ਇਹਨਾਂ ਨੂੰ ਗਿਆਰ੍ਹਵਾਂ ਦਿਨ ਹੈ ਜੀ।
ਗਿਆਰ੍ਹਵਾਂ ਦਿਨ ਸੂਈ ਨੂੰ ਆ।
ਇਹਨੂੰ ਅੱਜ ਗਿਆਰ੍ਹਵਾਂ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਇਹ ਵੀ।
ਖੜ।
ਚੈੱਕ ਕਰ ਲਓ ਦੋਸਤੋ, ਇਹ ਵੀ ਮੱਝ ਹੈ ਜਿਹੜੀ ਥਣ ਲੇਵੇ ਦੀ, ਕੱਲੇ ਕੱਲੇ ਥਣ ਲੱਗੇ ਹੋਏ ਨੇ, ਜਿਹੜਾ ਥਣਾਂ ਦਾ ਗੈਪ ਹੈ ਤੇ ਥਣ ਤੁਸੀਂ ਚੈੱਕ ਕਰ ਲਓ। ਪਿੱਠ ਪੁੜੇ ਦੀ ਵੀ ਤੁਸੀਂ ਦੇਖ ਲਓ, ਬਰੀਕ ਚਮੜੀ ਦੀ ਮੱਝ ਹੈ ਦੋਸਤੋ ਇਹ। ਕੱਦ ਜਿਹੜਾ ਦੂਸਰੀ ਮੱਝ ਨਾਲੋਂ ਥੋੜਾ ਜਿਹਾ ਘੱਟ ਹੈਗਾ, ਮੀਡੀਅਮ ਸਾਈਜ਼ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਮੱਝ ਹੈਗੀ। ਤੇ ਇਹ ਜਿਹੜਾ ਬੱਚਾ ਇਹਦਾ ਇਹਦੇ ਮਗਰ ਹੈ ਜਿਹੜੀ ਦੋਸਤੋ ਕੱਟੀ ਹੈਗੀ, ਤੇ ਇਹ ਦੁੱਧ ਦੀ ਜਿਹੜੀ ਤੁਹਾਨੂੰ ਦੱਸਿਆ ਹੈਗਾ ਨੌਂ ਲੀਟਰ ਦੁੱਧ ਤਿਆਰ ਹੈਗਾ। ਹਾਂਜੀ ਜੱਗਾ ਸਿੰਘ ਜੀ, ਜਿਹੜੇ ਇਹਨਾਂ ਡੰਗਰਾਂ ਦੇ ਤੁਸੀਂ ਰੇਟ ਕਰਦੇ ਹੋ ਹਨਾ, ਤੇ ਰੇਟ ਤੁਸੀਂ ਕਿੰਨੇ ਕਿੰਨੇ ਕਰਦੇ ਹੋ?
ਹਾਂਜੀ। ਰੇਟ ਫੋਨ ਤੇ ਹੀ ਕਰਾਂਗੇ ਜੀ, ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ ਜੀ? ਠੀਕ ਹੈ ਜੀ, ਠੀਕ ਹੈ। ਤੇ ਨੰਬਰ ਕਿੰਨਾ ਜੀ ਤੁਹਾਡਾ?
ਚੁਰਾਨਵੇਂ ਛੇ ਪੰਤਾਲੀ ਇਕਾਨਵੇਂ ਚਾਰ ਪੰਦਰਾਂ।
ਚੁਰਾਨਵੇਂ ਛੇ ਪੰਤਾਲੀ ਇਕਾਨਵੇਂ ਚਾਰ ਪੰਦਰਾਂ।
ਹਾਂਜੀ।
ਠੀਕ ਆ ਦੋਸਤੋ, ਜੇ ਕਿਸੇ ਨੇ ਵੀ ਪਸ਼ੂ ਲੈਣੇ ਹੋਣ ਬਾਈ ਨੂੰ ਕਾਲ ਕਰਕੇ ਤੁਸੀਂ ਇਹ ਦੋਨੇ ਮੱਝਾਂ ਦਾ ਰੇਟ ਦਾ ਕਨਫਰਮ ਕਰ ਸਕਦੇ ਹੋ। ਇੱਕ ਵਾਰ ਤੁਹਾਨੂੰ ਆਪਾਂ ਪਸ਼ੂ ਹੋਰ ਦਿਖਾ ਦਈਏ। ਦੋਨੇ ਮੱਝਾਂ ਜਿਹੜੀਆਂ ਹੈਗੀਆਂ ਨੇ, ਜਿੰਨਾ ਇਹਨਾਂ ਦੁੱਧ ਕਿਹਾ ਹੋਇਆ ਤਸੱਲੀ ਤੁਸੀਂ ਕਰਨੀ ਹੈ ਫੋਨ ਨੰਬਰ ਲਾ ਕੇ, ਓਨਾ ਓਨਾ ਹੀ ਨਿਕਲੂਗਾ। ਸਹੀ ਜਿੰਨਾ ਵੀ ਦੁੱਧ ਚਵਾਈ ਦੇ ਵਿੱਚ ਆਉਂਦਾ ਓਨਾ ਹੀ ਦੱਸਿਆ ਜਾਂਦਾ। ਤੇ ਜੇ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ YouTube ਦੇ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਦੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ ਸਾਰੇ ਦੋਸਤਾਂ ਦਾ।